ਭੈਣਾਂ ਮਾਵਾਂ ਉਹਨਾਂ ਨੂੰ ਰਵਾਨਾ ਕੀਤਾ, ਹਜੂਰ ਸਾਹਿਬ ਜਾਣਗੇ, ਮੱਥਾ ਟੇਕਣਗੇ ਔਰ ਟ੍ਰੇਨਿੰਗ ਲੈਣਗੇ। ਜਿਹੜੀ
ਬੜਾ ਉਤਸ਼ਾਹ ਲੋਕਾਂ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਹਾਲ ਵੀ ਬਾਹਰ ਤੱਕ ਲੋਕ ਸੁਣਨ ਆਏ ਹੋਏ।
ਸਰ, ਤੁਸੀਂ ਦੇਖ ਸਕਦੇ ਹੋ ਕਿ ਜਿੰਨੇ ਅੰਦਰ ਸੀ ਉਹ ਤੋਂ ਦੁੱਗਣੇ ਬਾਹਰ ਸੀ। ਸੋ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਲੋਕਾਂ ਦੇ ਰਾਏ ਦੇ ਅਨੁਸਾਰ ਚੱਲਣ ਵਾਲਾ ਮੁੱਖ ਮੰਤਰੀ ਹੈ, ਲੋਕਾਂ ਦੇ ਅਨੁਸਾਰ ਕੰਮ ਕਰਦਾ ਹੈ। ਜਿਵੇਂ ਲੋਕ ਸਾਰੇ ਦੱਸਦੇ ਆ ਕਿ ਕਦੇ ਸੋਚਿਆ ਸੀ ਕਿ ਨਹਿਰਾਂ 'ਚੋਂ ਪਾਣੀ ਲੱਗ ਜੂਗਾ ਔਰ ਲਾਈਟ ਇੰਨੀ ਨਹੀਂ ਆਊਗੀ, ਹੈ ਨਾ? ਸੋ ਲੋਕਾਂ ਦੇ ਕੰਮ ਹੋ ਰਹੇ ਨੇ। ਹੁਣ 2 ਅਕਤੂਬਰ ਤੋਂ ਬਹੁਤ ਵੱਡੀ ਰਾਹਤ ਜਿਹੜੀ ਪੰਜਾਬ ਸਰਕਾਰ ਨੇ ਦੁੱਗਣੇ ਹੋ ਜਾਣਾ ਕੰਮ, ਸੋਨੇ ਤੇ ਸੁਹਾਗਾ। ਉਹਦੇ ਵਿੱਚ 10 ਲੱਖ ਰੁਪਏ ਦਾ ਹਰ ਇੱਕ ਪਰਿਵਾਰ ਨੂੰ ਇਲਾਜ ਮਿਲਣਾ। ਕਦੇ ਸਰਕਾਰਾਂ ਨੇ ਸੋਚਿਆ ਸੀ ਇਹ?
ਤੇ ਹੋਰ ਕੀ ਕਹੋਗੇ, ਜਿੱਦਾਂ ਕਿ ਮਹਿਲਾ ਪੰਜ ਸਰਪੰਚ ਟ੍ਰੇਨਿੰਗ ਕਰਕੇ ਆ ਰਹੇ ਨੇ, ਜਦੋਂ ਆਉਣਗੇ ਤਾਂ ਪੰਜਾਬ ਦੇ ਵਿਕਾਸ 'ਚ ਕਿੰਨਾ ਕੁ ਯੋਗਦਾਨ ਮਿਲੇਗਾ?
ਅੱਜ ਵੀ ਕੀਤਾ ਗਿਆ 500 ਸੇਵਾ ਕੇਂਦਰਾਂ ਦਾ।
ਸਰ, ਜਿਹੜੇ ਦੇਖੋ, ਮੈਂ ਵੀ ਸਰਪੰਚ ਰਿਹਾ, ਮੇਰੀ ਜਿਹੜੀ ਰਾਜਨੀਤੀ ਸ਼ੁਰੂਆਤ ਸਰਪੰਚ ਤੋਂ ਸੀ। 2-3 ਸਾਲ ਤਾਂ ਸਰਪੰਚਾਂ ਨੂੰ ਪਹਿਲਾਂ ਪਤਾ ਹੀ ਨਹੀਂ ਸੀ ਲੱਗਦਾ ਸਾਡੇ ਅਧਿਕਾਰ ਖੇਤਰ ਕੀ ਨੇ, ਔਰ ਮਾਵਾਂ ਭੈਣਾਂ ਨੂੰ ਸਾਡੇ ਪੰਜਾਬ 'ਚ ਸੱਚਾਈ ਹੈ ਕਿ ਇਹਨਾਂ ਨਹੀਂ ਨੌਲੇਜ ਸੀ। ਔਰ ਜਦੋਂ ਟ੍ਰੇਨਿੰਗ ਮਿਲ ਜੂ, ਉਹਨਾਂ ਨੂੰ ਆਪਣੇ ਹੱਕਾਂ ਦਾ ਪਤਾ ਲੱਗੂਗਾ, ਫਿਰ ਉਹ ਆਪਣੇ ਡਿਵੈਲਪਮੈਂਟ ਦੇ ਕੰਮ ਕਰਾਉਣਗੇ, ਆਪਣੇ ਹੱਕਾਂ ਤੇ ਲੜਨਗੇ।
ਅੱਜ 500 ਜਿਹੜੀ ਸੇਵਾ ਕੇਂਦਰਾਂ ਦਾ ਵੀ ਕੀਤਾ ਗਿਆ।
ਸਰ, ਮੈਂ ਮਾਡਲ ਦੇਖਿਆ, ਬਹੁਤ ਖੁਸ਼ ਹੋਇਆ, ਪਰ ਉਹਦੀ ਪ੍ਰੋਬਲਮ ਇੱਕ ਹੈ ਕਿ ਜਿਹੜੀ ਸਰਕਾਰ ਦੀ ਹੈ ਕਿ ਪਹਿਲੇ ਜਿਹੜੇ 300 3000 2011 ਦੇ ਸੈਂਸਸ ਦੇ ਅਨੁਸਾਰ ਉਹ ਪਿੰਡ ਚੁਣੇ ਜਾਣੇ ਆ। ਸਾਡੇ ਚਨਾਥਲ ਪਹਿਲਾਂ ਬਣਿਆ ਸੀ, ਹੁਣ ਅਸੀਂ ਭਗੜਾਣਾ ਪਿੰਡ ਉਹਦੇ ਵਿੱਚ ਆਇਆ ਤੇ ਉੱਥੇ ਬਣਾਵਾਂਗੇ। ਸੋ ਇਹ ਜੇ ਇਸ ਤਰ੍ਹਾਂ ਦੇ ਜੇ ਤੁਸੀਂ ਦੇਖੋਗੇ ਪੰਚਾਇਤ ਘਰ ਬਣਨਗੇ ਤਾਂ ਮੈਂ ਸਮਝਦਾ ਕਿ ਇਹ ਕਿਸੇ ਅਮਰੀਕਾ ਕੈਨੇਡਾ ਤੋਂ ਅਸੀਂ ਘੱਟ ਨਹੀਂ।
ਰਾਏ ਸਾਹਿਬ, ਸੀਐਮ ਸਾਹਿਬ ਨੇ ਆਉਣਾ ਸੀ ਤੇ ਲੋਕਾਂ ਦੇ ਲਗਾਤਾਰ ਸਾਨੂੰ ਫੋਨ ਆ ਰਹੇ ਸੀ ਵੀ ਇੱਕ ਸਵਾਲ ਜ਼ਰੂਰ ਕਰਿਓ ਕਿ ਰਾਤੋਂ ਰਾਤ ਜਿਹੜੀਆਂ ਸੜਕਾਂ ਤਿਆਰ ਕੀਤੀਆਂ ਗਈਆਂ, ਪਹਿਲਾਂ ਕਿਉਂ ਨਹੀਂ ਕੰਮ ਹੁੰਦੇ?
ਸਰ, ਉਹ ਮੈਂ ਪਹਿਲਾਂ ਦੱਸਿਆ, ਬਿਲਕੁਲ ਠੀਕ ਹੈ। ਇੱਕ ਸਾਡੀ ਜਿਹੜੀ ਇੱਧਰਲੀ ਸੜਕ ਹੈ ਸਰਹੰਦ ਵਾਲੀ, ਠੀਕ ਹੈ ਜੀ, ਜਿਹੜੀ ਵਿਸ਼ਵਕਰਮਾ ਚੌਂਕ ਵਾਲੀ ਹੈ, ਉਹਦਾ ਸਰ ਮੈਂ ਪਹਿਲਾਂ ਵੀ ਦੱਸਿਆ ਕਿ ਉਹ ਸਾਡੀ ਪ੍ਰੋਬਲਮ ਇਹ ਹੈ ਕਿ 2016 ਤੋਂ ਲੈ ਕੇ 2027 ਤੱਕ ਇੱਕ ਕੰਟਰੈਕਟ ਹੋਇਆ ਹੈ DLSC company ਨੂੰ, ਉਹ ਕੰਪਨੀ ਭੱਜੀ ਵੀ ਹੈ, ਠੀਕ ਹੈ। ਉਹ ਸਾਨੂੰ ਹਾਲ ਤੱਕ ਉਹਨਾਂ ਨੇ NOC ਨਹੀਂ ਦਿੱਤੀ। ਮੈਂ ਹੁਣ ਇੱਕ NOC ਲੈ ਕੇ ਮੈਂ ਤੁਹਾਨੂੰ ਗੱਲ ਹੈ, ਮੇਰੀ ਇਹ ਮਨਸ਼ਾ ਕਿ ਅਸੀਂ ਲੋਕਾਂ ਦਾ ਉਲਾਂਭਾ ਉਤਾਰਾਂਗੇ ਕੰਕਰੀਟ ਬਣਾ ਕੇ, ਔਰ ਬਹੁਤ ਛੇਤੀ ਅਸੀਂ ਇਹਨੂੰ ਕੰਕਰੀਟ ਦੀ ਬਣਾਵਾਂਗੇ, ਠੀਕ ਹੈ। ਜਿੰਨਾ ਅਸੀਂ ਲੇਟ ਹੋਇਆ, ਮੈਂ ਲੜਾਈ ਲੜ ਰਿਹਾ, ਤੁਹਾਨੂੰ ਯਾਦ ਹੋਊਗਾ ਪਹਿਲਾਂ ਪ੍ਰੈਸ ਕਾਨਫਰੰਸ ਕਰਕੇ ਮੈਂ ਇੱਕ ਵਾਰ ਐਲਾਨ ਕਰਤਾ ਸੀ ਕਿ ਉਹ ਕੰਟਰੈਕਟ ਖਤਮ ਕਰਤਾ, ਪਰ ਉਹਨੇ ਹਾਈ ਕੋਰਟ ਸਟੇ ਲੈ ਲਈ। ਹੁਣ ਫੇਰ ਲੜ ਰਹੇ ਹਾਂ, ਖਤਮ ਕਰਾਵਾਂਗੇ ਔਰ ਬਹੁਤ ਛੇਤੀ ਤੁਹਾਨੂੰ ਕੰਕਰੀਟ ਦੀ ਜਿਹੜੀ ਹੈ ਇਹ ਸੜਕ ਬਣਾ ਕੇ ਦੇਵਾਂਗੇ। ਜਿਵੇਂ ਸੁਖਬੀਰ ਸਿੰਘ ਬਾਦਲ ਕਹਿੰਦਾ ਹੁੰਦਾ ਸੀ ਨਾ, ਉਹ ਤਾਂ ਕਹਿੰਦੇ ਸੀ ਅਸੀਂ ਉਹ ਸੜਕ ਬਣਾ ਕੇ ਦੇਵਾਂਗੇ, ਜੇ ਬੰਬ ਕਰੋਗੇ ਤਾਂ ਵੀ ਫੁੱਟੂ ਨਹੀਂ ਹੋਊਗਾ। ਇਸ ਭੈਣਾਂ ਮਾਵਾਂ ਉਹਨਾਂ ਨੂੰ ਰਵਾਨਾ ਕੀਤਾ, ਹਜੂਰ ਸਾਹਿਬ ਜਾਣਗੇ, ਮੱਥਾ ਟੇਕਣਗੇ ਔਰ ਟ੍ਰੇਨਿੰਗ ਲੈਣਗੇ। ਜਿਹੜੀ
ਬੜਾ ਉਤਸ਼ਾਹ ਲੋਕਾਂ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਹਾਲ ਵੀ ਬਾਹਰ ਤੱਕ ਲੋਕ ਸੁਣਨ ਆਏ ਹੋਏ।
ਸਰ, ਤੁਸੀਂ ਦੇਖ ਸਕਦੇ ਹੋ ਕਿ ਜਿੰਨੇ ਅੰਦਰ ਸੀ ਉਹ ਤੋਂ ਦੁੱਗਣੇ ਬਾਹਰ ਸੀ। ਸੋ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਲੋਕਾਂ ਦੇ ਰਾਏ ਦੇ ਅਨੁਸਾਰ ਚੱਲਣ ਵਾਲਾ ਮੁੱਖ ਮੰਤਰੀ ਹੈ, ਲੋਕਾਂ ਦੇ ਅਨੁਸਾਰ ਕੰਮ ਕਰਦਾ ਹੈ। ਜਿਵੇਂ ਲੋਕ ਸਾਰੇ ਦੱਸਦੇ ਆ ਕਿ ਕਦੇ ਸੋਚਿਆ ਸੀ ਕਿ ਨਹਿਰਾਂ 'ਚੋਂ ਪਾਣੀ ਲੱਗ ਜੂਗਾ ਔਰ ਲਾਈਟ ਇੰਨੀ ਨਹੀਂ ਆਊਗੀ, ਹੈ ਨਾ? ਸੋ ਲੋਕਾਂ ਦੇ ਕੰਮ ਹੋ ਰਹੇ ਨੇ। ਹੁਣ 2 ਅਕਤੂਬਰ ਤੋਂ ਬਹੁਤ ਵੱਡੀ ਰਾਹਤ ਜਿਹੜੀ ਪੰਜਾਬ ਸਰਕਾਰ ਨੇ ਦੁੱਗਣੇ ਹੋ ਜਾਣਾ ਕੰਮ, ਸੋਨੇ ਤੇ ਸੁਹਾਗਾ। ਉਹਦੇ ਵਿੱਚ 10 ਲੱਖ ਰੁਪਏ ਦਾ ਹਰ ਇੱਕ ਪਰਿਵਾਰ ਨੂੰ ਇਲਾਜ ਮਿਲਣਾ। ਕਦੇ ਸਰਕਾਰਾਂ ਨੇ ਸੋਚਿਆ ਸੀ ਇਹ?
ਤੇ ਹੋਰ ਕੀ ਕਹੋਗੇ, ਜਿੱਦਾਂ ਕਿ ਮਹਿਲਾ ਪੰਜ ਸਰਪੰਚ ਟ੍ਰੇਨਿੰਗ ਕਰਕੇ ਆ ਰਹੇ ਨੇ, ਜਦੋਂ ਆਉਣਗੇ ਤਾਂ ਪੰਜਾਬ ਦੇ ਵਿਕਾਸ 'ਚ ਕਿੰਨਾ ਕੁ ਯੋਗਦਾਨ ਮਿਲੇਗਾ?
ਅੱਜ ਵੀ ਕੀਤਾ ਗਿਆ 500 ਸੇਵਾ ਕੇਂਦਰਾਂ ਦਾ।
ਸਰ, ਜਿਹੜੇ ਦੇਖੋ, ਮੈਂ ਵੀ ਸਰਪੰਚ ਰਿਹਾ, ਮੇਰੀ ਜਿਹੜੀ ਰਜਨੀ ਸ਼ਰਮਾ ਸਰਪੰਚ ਤੋਂ ਸੀ। 2-3 ਸਾਲ ਤਾਂ ਸਰਪੰਚਾਂ ਨੂੰ ਪਹਿਲਾਂ ਪਤਾ ਹੀ ਨਹੀਂ ਸੀ ਲੱਗਦਾ ਸਾਡੇ ਅਧਿਕਾਰਕ ਖੇਤਰ ਕੀ ਨੇ, ਔਰ ਮਾਵਾਂ ਭੈਣਾਂ ਨੂੰ ਸਾਡੇ ਪੰਜਾਬ 'ਚ ਸੱਚਾਈ ਹੈ ਕਿ ਇਹਨਾਂ ਨਹੀਂ ਨੌਲੇਜ ਸੀ, ਔਰ ਜਦੋਂ ਟ੍ਰੇਨਿੰਗ ਮਿਲ ਜੂ ਉਹਨਾਂ ਨੂੰ ਆਪਣੇ ਹੱਕਾਂ ਦਾ ਪਤਾ ਲੱਗੂਗਾ, ਫਿਰ ਉਹ ਆਪਣੇ ਡਿਵੈਲਪਮੈਂਟ ਦੇ ਕੰਮ ਕਰਾਉਣਗੇ, ਆਪਣੇ ਹੱਕਾਂ ਤੇ ਲੜਨਗੇ।
ਅੱਜ 500 ਜਿਹੜੇ ਸੇਵਾ ਕੇਂਦਰਾਂ ਦਾ ਵੀ ਕੀਤਾ ਗਿਆ।
ਸਰ, ਮੈਂ ਮਾਡਲ ਦੇਖਿਆ, ਬਹੁਤ ਖੁਸ਼ ਹੋਇਆ, ਪਰ ਉਹਦੀ ਪ੍ਰੋਬਲਮ ਇੱਕ ਹੈ ਕਿ ਜਿਹੜੀ ਸਰਕਾਰ ਦੀ ਹੈ ਕਿ ਪਹਿਲੇ ਜਿਹੜੇ 300 3000 2011 ਦੇ ਸੈਂਸਸ ਦੇ ਅਨੁਸਾਰ ਉਹ ਪਿੰਡ ਚੁਣੇ ਜਾਣੇ ਆ। ਸਾਡੇ ਚਨਾਥਲ ਪਹਿਲਾਂ ਬਣਿਆ ਸੀ, ਹੁਣ ਅਸੀਂ ਭਗੜਾਣਾ ਪਿੰਡ ਉਹਦੇ ਵਿੱਚ ਆਇਆ ਤੇ ਉੱਥੇ ਬਣਾਵਾਂਗੇ। ਸੋ ਇਹ ਜੇ ਇਸ ਤਰ੍ਹਾਂ ਦੇ ਜੇ ਤੁਸੀਂ ਦੇਖੋਗੇ ਪੰਚਾਇਤ ਘਰ ਬਣਨਗੇ ਤਾਂ ਮੈਂ ਸਮਝਦਾ ਕਿ ਇਹ ਕਿਸੇ ਅਮਰੀਕਾ, ਕੈਨੇਡਾ ਤੋਂ ਅਸੀਂ ਘੱਟ ਨਹੀਂ।
ਰਾਏ ਸਾਹਿਬ, ਸੀਐਮ ਸਾਹਿਬ ਨੇ ਆਉਣਾ ਸੀ ਤੇ ਲੋਕਾਂ ਦੇ ਲਗਾਤਾਰ ਸਾਨੂੰ ਫੋਨ ਆ ਰਹੇ ਸੀ ਵੀ ਇੱਕ ਸਵਾਲ ਜ਼ਰੂਰ ਕਰਿਓ ਕਿ ਰਾਤੋਂ ਰਾਤ ਜਿਹੜੀਆਂ ਸੜਕਾਂ ਤਿਆਰ ਕੀਤੀਆਂ ਗਈਆਂ, ਪਹਿਲਾਂ ਕਿਉਂ ਨਹੀਂ ਕੰਮ ਹੁੰਦੇ?
ਸਰ, ਉਹ ਮੈਂ ਪਹਿਲਾਂ ਦੱਸਿਆ, ਬਿਲਕੁਲ ਠੀਕ ਹੈ। ਇੱਕ ਸਾਡੀ ਜਿਹੜੀ ਇੱਧਰਲੀ ਸੜਕ ਹੈ ਸਰਹੰਦ ਵਾਲੀ, ਠੀਕ ਹੈ ਜੀ, ਜਿਹੜੀ ਵਿਸ਼ਵਕਰਮਾ ਚੌਂਕ ਵਾਲੀ ਹੈ, ਉਹਦਾ ਸਰ ਮੈਂ ਪਹਿਲਾਂ ਵੀ ਦੱਸਿਆ ਕਿ ਉਹ ਸਾਡੀ ਪ੍ਰੋਬਲਮ ਇਹ ਹੈ ਕਿ 2016 ਤੋਂ ਲੈ ਕੇ 2027 ਤੱਕ ਇੱਕ ਕੰਟਰੈਕਟ ਹੋਇਆ ਹੈ DLSC company ਨੂੰ, ਉਹ ਕੰਪਨੀ ਭੱਜੀ ਵੀ ਹੈ, ਠੀਕ ਹੈ। ਉਹ ਸਾਨੂੰ ਹਾਲ ਤੱਕ ਉਹਨਾਂ ਨੇ ਐਨਓਸੀ ਨਹੀਂ ਦੇਈ। ਮੈਂ ਹੁਣ ਇੱਕ ਐਨਓਸੀ ਲੈ ਕੇ ਮੈਂ ਤੁਹਾਨੂੰ ਗੱਲ ਹੈ, ਮੇਰੀ ਇਹ ਮਨਸ਼ਾ ਕਿ ਅਸੀਂ ਲੋਕਾਂ ਦਾ ਉਲਾਂਭਾ ਉਤਾਰਾਂਗੇ ਕੰਕਰੀਟ ਬਣਾ ਕੇ, ਔਰ ਬਹੁਤ ਛੇਤੀ ਅਸੀਂ ਇਹਨੂੰ ਕੰਕਰੀਟ ਦੀ ਬਣਾਵਾਂਗੇ, ਠੀਕ ਹੈ। ਜਿੰਨਾ ਅਸੀਂ ਲੇਟ ਹੋਇਆ, ਮੈਂ ਲੜਾਈ ਲੜ ਰਿਹਾ, ਤੁਹਾਨੂੰ ਯਾਦ ਹੋਊਗਾ ਪਹਿਲਾਂ ਪ੍ਰੈਸ ਕਾਨਫਰੰਸ ਕਰਕੇ ਮੈਂ ਇੱਕ ਵਾਰ ਐਲਾਨ ਕਰਤਾ ਸੀ ਕਿ ਉਹ ਕੰਟਰੈਕਟ ਖਤਮ ਕਰਤਾ, ਪਰ ਉਹਨੇ ਹਾਈ ਕੋਰਟ ਸਟੇ ਲੈ ਲਈ। ਹੁਣ ਫੇਰ ਲੜ ਰਹੇ ਹਾਂ, ਖਤਮ ਕਰਾਵਾਂਗੇ ਔਰ ਬਹੁਤ ਛੇਤੀ ਤੁਹਾਨੂੰ ਕੰਕਰੀਟ ਦੀ ਜਿਹੜੀ ਹੈ ਇਹ ਸੜਕ ਬਣਾ ਕੇ ਦੇਵਾਂਗੇ। ਜਿਵੇਂ ਸੁਖਬੀਰ ਸਿੰਘ ਬਾਦਲ ਕਹਿੰਦਾ ਹੁੰਦਾ ਸੀ ਨਾ, ਉਹ ਤਾਂ ਕਹਿੰਦੇ ਸੀ ਅਸੀਂ ਉਹ ਸੜਕ ਬਣਾ ਕੇ ਦੇਵਾਂਗੇ, ਜੇ ਬੰਬ ਕਰੋਗੇ ਤਾਂ ਵੀ ਫੁੱਟੂ ਨਹੀਂ ਹੋਊਗਾ। ਇਸ ਭੈਣਾਂ ਮਾਵਾਂ ਉਹਨਾਂ ਨੂੰ ਰਵਾਨਾ ਕੀਤਾ, ਹਜੂਰ ਸਾਹਿਬ ਜਾਣਗੇ, ਮੱਥਾ ਟੇਕਣਗੇ ਔਰ ਟ੍ਰੇਨਿੰਗ ਲੈਣਗੇ। ਜਿਹੜੀ
ਤੇ ਬੜਾ ਬੜਾ ਉਤਸ਼ਾਹ ਲੋਕਾਂ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਹਾਲ ਵੀ ਬਾਹਰ ਤੱਕ ਲੋਕ ਸੁਣਨ ਆਏ ਹੋਏ ਸੀ।
ਸਰ, ਤੁਸੀਂ ਦੇਖ ਸਕਦੇ ਹੋ ਕਿ ਜਿੰਨੇ ਅੰਦਰ ਸੀ ਉਹ ਤੋਂ ਦੁੱਗਣੇ ਬਾਹਰ ਸੀ। ਸੋ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਲੋਕਾਂ ਦੇ ਰਾਏ ਦੇ ਅਨੁਸਾਰ ਚੱਲਣ ਵਾਲਾ ਮੁੱਖ ਮੰਤਰੀ ਹੈ, ਲੋਕਾਂ ਦੇ ਅਨੁਸਾਰ ਕੰਮ ਕਰਦਾ। ਜਿਵੇਂ ਲੋਕ ਸਾਰੇ ਦੱਸਦੇ ਆ ਕਿ ਕਦੇ ਸੋਚਿਆ ਸੀ ਕਿ ਨਹਿਰਾਂ ਚੋਂ ਪਾਣੀ ਲੱਗ ਜੂਗਾ ਔਰ ਲਾਈਟ ਇੰਨੀ ਨਹੀਂ ਆਊਗੀ, ਹੈ ਨਾ। ਸੋ ਲੋਕਾਂ ਦੇ ਕੰਮ ਹੋ ਰਹੇ ਨੇ। ਹੁਣ 2 ਅਕਤੂਬਰ ਤੋਂ ਬਹੁਤ ਵੱਡੀ ਰਾਹਤ ਜਿਹੜੀ ਪੰਜਾਬ ਸਰਕਾਰ ਨੇ ਦੁੱਗਣੇ ਹੋ ਜਾਣਾ ਕੰਮ, ਸੋਨੇ ਤੇ ਸੁਹਾਗਾ, ਉਹਦੇ ਵਿੱਚ 10 ਲੱਖ ਰੁਪਏ ਦਾ ਹਰ ਇੱਕ ਪਰਿਵਾਰ ਨੂੰ ਇਲਾਜ ਮਿਲਣਾ। ਕਦੇ ਸਰਕਾਰਾਂ ਨੇ ਸੋਚਿਆ ਸੀ ਇਹ?
ਤੇ ਹੋਰ ਕੀ ਕਹੋਗੇ, ਜਿੱਦਾਂ ਕਿ ਮਹਿਲਾ ਪੰਚ ਸਰਪੰਚ ਟ੍ਰੇਨਿੰਗ ਕਰਕੇ
ਅੱਜ ਵੀ ਕੀਤਾ ਗਿਆ 500 ਸੇਵਾ ਕੇਂਦਰਾਂ ਦਾ।
ਹਾਂਜੀ
ਗਏ ਆ ਰਹੇ ਨੇ, ਜਦੋਂ ਆਉਣਗੇ ਤਾਂ ਪੰਜਾਬ ਦੇ ਵਿਕਾਸ 'ਚ ਕਿੰਨਾ ਕੁ ਯੋਗਦਾਨ ਮਿਲੇਗਾ?
ਸਰ, ਜਿਹੜੇ ਦੇਖੋ, ਮੈਂ ਵੀ ਸਰਪੰਚ ਰਿਹਾ, ਮੇਰੀ ਜਿਹੜੀ ਰਜਨੀ ਸ਼ਰਮਾ ਸਰਪੰਚ ਤੋਂ ਸੀ। 2-3 ਸਾਲ ਤਾਂ ਸਰਪੰਚਾਂ ਨੂੰ ਪਹਿਲਾਂ ਪਤਾ ਹੀ ਨਹੀਂ ਸੀ ਲੱਗਦਾ ਸਾਡੇ ਅਧਿਕਾਰਕ ਖੇਤਰ ਕੀ ਨੇ, ਔਰ ਮਾਵਾਂ ਭੈਣਾਂ ਨੂੰ ਸਾਡੇ ਪੰਜਾਬ 'ਚ ਸੱਚਾਈ ਹੈ ਕਿ ਇਹਨਾਂ ਨਹੀਂ ਨੌਲੇਜ ਸੀ, ਔਰ ਜਦੋਂ ਟ੍ਰੇਨਿੰਗ ਮਿਲ ਜੂ ਉਹਨਾਂ ਨੂੰ ਆਪਣੇ ਹੱਕਾਂ ਦਾ ਪਤਾ ਲੱਗੂਗਾ, ਫਿਰ ਉਹ ਆਪਣੇ ਡਿਵੈਲਪਮੈਂਟ ਦੇ ਕੰਮ ਕਰਾਉਣਗੇ, ਆਪਣੇ ਹੱਕਾਂ ਤੇ ਲੜਨਗੇ।
ਅੱਜ 500 ਜਿਹੜੇ ਸੇਵਾ ਕੇਂਦਰਾਂ ਦਾ ਵੀ ਕੀਤਾ ਗਿਆ।
ਸਰ, ਮੈਂ ਮਾਡਲ ਦੇਖਿਆ, ਬਹੁਤ ਖੁਸ਼ ਹੋਇਆ, ਪਰ ਉਹਦੀ ਪ੍ਰੋਬਲਮ ਇੱਕ ਹੈ ਕਿ ਜਿਹੜੀ ਸਰਕਾਰ ਦੀ ਹੈ ਕਿ ਪਹਿਲੇ ਜਿਹੜੇ 300 3000 2011 ਦੇ ਸੈਂਸਸ ਦੇ ਅਨੁਸਾਰ ਉਹ ਪਿੰਡ ਚੁਣੇ ਜਾਣੇ ਆ। ਸਾਡੇ ਚਨਾਥਲ ਪਹਿਲਾਂ ਬਣਿਆ ਸੀ, ਹੁਣ ਅਸੀਂ ਭਗੜਾਣਾ ਪਿੰਡ ਉਹਦੇ ਵਿੱਚ ਆਇਆ ਤੇ ਉੱਥੇ ਬਣਾਵਾਂਗੇ। ਸੋ ਇਹ ਜੇ ਇਸ ਤਰ੍ਹਾਂ ਦੇ ਜੇ ਤੁਸੀਂ ਦੇਖੋਗੇ ਪੰਚਾਇਤ ਘਰ ਬਣਨਗੇ ਤਾਂ ਮੈਂ ਸਮਝਦਾ ਕਿ ਇਹ ਕਿਸੇ ਅਮਰੀਕਾ ਕੈਨੇਡਾ ਤੋਂ ਅਸੀਂ ਘੱਟ ਨਹੀਂ।
ਰਾਏ ਸਾਹਿਬ, ਸੀਐਮ ਸਾਹਿਬ ਨੇ ਆਉਣਾ ਸੀ ਤੇ ਲੋਕਾਂ ਦੇ ਲਗਾਤਾਰ ਸਾਨੂੰ ਫੋਨ ਆ ਰਹੇ ਸੀ ਵੀ ਇੱਕ ਸਵਾਲ ਜ਼ਰੂਰ ਕਰਿਓ ਕਿ ਰਾਤੋਂ ਰਾਤ ਜਿਹੜੀਆਂ ਸੜਕਾਂ ਤਿਆਰ ਕੀਤੀਆਂ ਗਈਆਂ, ਪਹਿਲਾਂ ਕਿਉਂ ਨਹੀਂ ਕੰਮ ਹੁੰਦੇ?
ਸਰ, ਉਹ ਮੈਂ ਪਹਿਲਾਂ ਦੱਸਿਆ, ਬਿਲਕੁਲ ਠੀਕ ਹੈ। ਇੱਕ ਸਾਡੀ ਜਿਹੜੀ ਇੱਧਰਲੀ ਸੜਕ ਹੈ ਸਰਹੰਦ ਵਾਲੀ, ਠੀਕ ਹੈ ਜੀ, ਜਿਹੜੀ ਵਿਸ਼ਵਕਰਮਾ ਚੌਂਕ ਵਾਲੀ ਹੈ, ਉਹਦਾ ਸਰ ਮੈਂ ਪਹਿਲਾਂ ਵੀ ਦੱਸਿਆ ਕਿ ਉਹ ਸਾਡੀ ਪ੍ਰੋਬਲਮ ਇਹ ਹੈ ਕਿ 2016 ਤੋਂ ਲੈ ਕੇ 2027 ਤੱਕ ਇੱਕ ਕੰਟਰੈਕਟ ਹੋਇਆ ਹੈ DLSC company ਨੂੰ, ਉਹ ਕੰਪਨੀ ਭੱਜੀ ਵੀ ਹੈ, ਠੀਕ ਹੈ। ਉਹ ਸਾਨੂੰ ਹਾਲ ਤੱਕ ਉਹਨਾਂ ਨੇ NOC ਨਹੀਂ ਦੇਈ। ਮੈਂ ਹੁਣ ਇੱਕ NOC ਲੈ ਕੇ ਮੈਂ ਤੁਹਾਨੂੰ ਗੱਲ ਹੈ, ਮੇਰੀ ਇਹ ਮਨਸ਼ਾ ਕਿ ਅਸੀਂ ਲੋਕਾਂ ਦਾ ਉਲਾਂਭਾ ਉਤਾਰਾਂਗੇ ਕੰਕਰੀਟ ਬਣਾ ਕੇ ਔਰ ਬਹੁਤ ਛੇਤੀ ਅਸੀਂ ਇਹਨੂੰ ਕੰਕਰੀਟ ਦੀ ਬਣਾਵਾਂਗੇ, ਠੀਕ ਹੈ। ਜਿੰਨਾ ਅਸੀਂ ਲੇਟ ਹੋਇਆ, ਮੈਂ ਲੜਾਈ ਲੜ ਰਿਹਾ, ਤੁਸੀਂ ਉਹਨੂੰ ਯਾਦ ਹੋਊਗਾ ਪਹਿਲਾਂ ਪ੍ਰੈਸ ਕਾਨਫਰੰਸ ਕਰਕੇ ਮੈਂ ਇੱਕ ਵਾਰ ਐਲਾਨ ਕਰਤਾ ਸੀ ਕਿ ਉਹ ਕੰਟਰੈਕਟ ਖਤਮ ਕਰਤਾ, ਪਰ ਉਹਨੇ ਹਾਈ ਕੋਰਟ ਸਟੇ ਲੈ ਲਈ। ਹੁਣ ਫੇਰ ਲੜ ਰਹੇ ਹਾਂ, ਖਤਮ ਕਰਾਵਾਂਗੇ ਔਰ ਬਹੁਤ ਛੇਤੀ ਤੁਹਾਨੂੰ ਕੰਕਰੀਟ ਦੀ ਜਿਹੜੀ ਹੈ ਇਹ ਸੜਕ ਬਣਾ ਕੇ ਦੇਵਾਂਗੇ। ਜਿਵੇਂ ਸੁਖਬੀਰ ਸਿੰਘ ਬਾਦਲ ਕਹਿੰਦਾ ਹੁੰਦਾ ਸੀ ਨਾ, ਉਹ ਤਾਂ ਕਹਿੰਦੇ ਸੀ ਅਸੀਂ ਉਹ ਸੜਕ ਬਣਾ ਕੇ ਦੇਵਾਂਗੇ, ਜੇ ਬੰਬ ਕਰੋਗੇ ਤਾਂ ਵੀ ਫੁੱਟੂ ਨਹੀਂ ਹੋਊਗਾ। ਇਸ ਭੈਣਾਂ ਮਾਵਾਂ ਉਹਨਾਂ ਨੂੰ ਰਵਾਨਾ ਕੀਤਾ, ਹਜੂਰ ਸਾਹਿਬ ਜਾਣਗੇ, ਮੱਥਾ ਟੇਕਣਗੇ ਔਰ ਟ੍ਰੇਨਿੰਗ ਲੈਣਗੇ। ਜਿਹੜੀ
ਤੇ ਬੜਾ ਬੜਾ ਉਤਸ਼ਾਹ ਲੋਕਾਂ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਹਾਲ ਵੀ ਬਾਹਰ ਤੱਕ ਲੋਕ ਸੁਣਨ ਆਏ ਹੋਏ ਸੀ।
ਸਰ, ਤੁਸੀਂ ਦੇਖ ਸਕਦੇ ਹੋ ਕਿ ਜਿੰਨੇ ਅੰਦਰ ਸੀ ਉਹ ਤੋਂ ਦੁੱਗਣੇ ਬਾਹਰ ਸੀ। ਸੋ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਲੋਕਾਂ ਦੇ ਰਾਏ ਦੇ ਅਨੁਸਾਰ ਚੱਲਣ ਵਾਲਾ ਮੁੱਖ ਮੰਤਰੀ ਹੈ, ਲੋਕਾਂ ਦੇ ਅਨੁਸਾਰ ਕੰਮ ਕਰਦਾ। ਜਿਵੇਂ ਲੋਕ ਸਾਰੇ ਦੱਸਦੇ ਆ ਕਿ ਕਦੇ ਸੋਚਿਆ ਸੀ ਕਿ ਨਹਿਰਾਂ ਚੋਂ ਪਾਣੀ ਲੱਗ ਜੂਗਾ ਔਰ ਲਾਈਟ ਇੰਨੀ ਨਹੀਂ ਆਊਗੀ, ਹੈ ਨਾ। ਸੋ ਲੋਕਾਂ ਦੇ ਕੰਮ ਹੋ ਰਹੇ ਨੇ। ਹੁਣ 2 ਅਕਤੂਬਰ ਤੋਂ ਬਹੁਤ ਵੱਡੀ ਰਾਹਤ ਜਿਹੜੀ ਪੰਜਾਬ ਸਰਕਾਰ ਨੇ ਦੁੱਗਣੇ ਹੋ ਜਾਣਾ ਕੰਮ, ਸੋਨੇ ਤੇ ਸੁਹਾਗਾ, ਉਹਦੇ ਵਿੱਚ 10 ਲੱਖ ਰੁਪਏ ਦਾ ਹਰ ਇੱਕ ਪਰਿਵਾਰ ਨੂੰ ਇਲਾਜ ਮਿਲਣਾ। ਕਦੇ ਸਰਕਾਰਾਂ ਨੇ ਸੋਚਿਆ ਸੀ ਇਹ?
ਤੇ ਹੋਰ ਕੀ ਕਹੋਗੇ, ਜਿੱਦਾਂ ਕਿ ਮਹਿਲਾ ਪੰਜ ਸਰਪੰਚ
ਅੱਜ ਵੀ ਕੀਤਾ ਗਿਆ 500 ਸੇਵਾ ਕੇਂਦਰਾਂ ਦਾ।
ਹਾਂਜੀ
ਟ੍ਰੇਨਿੰਗ ਕਰਕੇ ਆ ਰਹੇ ਨੇ, ਜਦੋਂ ਆਉਣਗੇ ਤਾਂ ਪੰਜਾਬ ਦੇ ਵਿਕਾਸ 'ਚ ਕਿੰਨਾ ਕੁ ਯੋਗਦਾਨ ਮਿਲੇਗਾ?
ਸਰ, ਜਿਹੜੇ ਦੇਖੋ ਮੈਂ ਵੀ ਸਰਪੰਚ ਰਿਹਾ, ਮੇਰੀ ਜਿਹੜੀ ਰਾਜਨੀਤੀ ਸ਼ੁਰੂਆਤ ਸਰਪੰਚ ਤੋਂ ਸੀ। 2-3 ਸਾਲ ਤਾਂ ਸਰਪੰਚਾਂ ਨੂੰ ਪਹਿਲਾਂ ਪਤਾ ਹੀ ਨਹੀਂ ਸੀ ਲੱਗਦਾ ਸਾਡੇ ਅਧਿਕਾਰਕ ਖੇਤਰ ਕੀ ਨੇ, ਔਰ ਮਾਵਾਂ ਭੈਣਾਂ ਨੂੰ ਸਾਡੇ ਪੰਜਾਬ 'ਚ ਸੱਚਾਈ ਹੈ ਕਿ ਇਹਨਾਂ ਨਹੀਂ ਨੌਲੇਜ ਸੀ, ਔਰ ਜਦੋਂ ਟ੍ਰੇਨਿੰਗ ਮਿਲ ਜੂ ਉਹਨਾਂ ਨੂੰ ਆਪਣੇ ਹੱਕਾਂ ਦਾ ਪਤਾ ਲੱਗੂਗਾ, ਫਿਰ ਉਹ ਆਪਣੇ ਡਿਵੈਲਪਮੈਂਟ ਦੇ ਕੰਮ ਕਰਾਉਣਗੇ, ਆਪਣੇ ਹੱਕਾਂ ਤੇ ਲੜਨਗੇ।
ਅੱਜ 500 ਜਿਹੜੇ ਸੇਵਾ ਕੇਂਦਰਾਂ ਦਾ ਵੀ ਕੀਤਾ ਗਿਆ।
ਸਰ, ਮੈਂ ਮਾਡਲ ਦੇਖਿਆ, ਬਹੁਤ ਖੁਸ਼ ਹੋਇਆ, ਪਰ ਉਹਦੀ ਪ੍ਰੋਬਲਮ ਇੱਕ ਹੈ ਕਿ ਜਿਹੜੀ ਸਰਕਾਰ ਦੀ ਹੈ ਕਿ ਪਹਿਲੇ ਜਿਹੜੇ 300 3000 2011 ਦੇ ਸੈਂਸਸ ਦੇ ਅਨੁਸਾਰ ਉਹ ਪਿੰਡ ਚੁਣੇ ਜਾਣੇ ਆ। ਸਾਡੇ ਚਨਾਥਲ ਪਹਿਲਾਂ ਬਣਿਆ ਸੀ, ਹੁਣ ਅਸੀਂ ਭਗੜਾਣਾ ਪਿੰਡ ਉਹਦੇ ਵਿੱਚ ਆਇਆ ਤੇ ਉੱਥੇ ਬਣਾਵਾਂਗੇ। ਸੋ ਇਹ ਜੇ ਇਸ ਤਰ੍ਹਾਂ ਦੇ ਜੇ ਤੁਸੀਂ ਦੇਖੋਗੇ ਪੰਚਾਇਤ ਘਰ ਬਣਨਗੇ ਤਾਂ ਮੈਂ ਸਮਝਦਾ ਕਿ ਇਹ ਕਿਸੇ ਅਮਰੀਕਾ ਕੈਨੇਡਾ ਤੋਂ ਅਸੀਂ ਘੱਟ ਨਹੀਂ।
ਰਾਏ ਸਾਹਿਬ, ਸੀਐਮ ਸਾਹਿਬ ਨੇ ਆਉਣਾ ਸੀ ਤੇ ਲੋਕਾਂ ਦੇ ਲਗਾਤਾਰ ਸਾਨੂੰ ਫੋਨ ਆ ਰਹੇ ਸੀ ਵੀ ਇੱਕ ਸਵਾਲ ਜ਼ਰੂਰ ਕਰਿਓ ਕਿ ਰਾਤੋਂ ਰਾਤ ਜਿਹੜੀਆਂ ਸੜਕਾਂ ਤਿਆਰ ਕੀਤੀਆਂ ਗਈਆਂ, ਪਹਿਲਾਂ ਕਿਉਂ ਨਹੀਂ ਕੰਮ ਹੁੰਦੇ?
ਸਰ, ਉਹ ਮੈਂ ਪਹਿਲਾਂ ਦੱਸਿਆ, ਬਿਲਕੁਲ ਠੀਕ ਹੈ। ਇੱਕ ਸਾਡੀ ਜਿਹੜੀ ਇੱਧਰਲੀ ਸੜਕ ਹੈ ਸਰਹੰਦ ਵਾਲੀ, ਠੀਕ ਹੈ ਜੀ, ਜਿਹੜੀ ਵਿਸ਼ਵਕਰਮਾ ਚੌਂਕ ਵਾਲੀ ਹੈ, ਉਹਦਾ ਸਰ ਮੈਂ ਪਹਿਲਾਂ ਵੀ ਦੱਸਿਆ ਕਿ ਉਹ ਸਾਡੀ ਪ੍ਰੋਬਲਮ ਇਹ ਹੈ ਕਿ 2016 ਤੋਂ ਲੈ ਕੇ 2027 ਤੱਕ ਇੱਕ ਕੰਟਰੈਕਟ ਹੋਇਆ ਹੈ DLSC company ਨੂੰ, ਉਹ ਕੰਪਨੀ ਭੱਜੀ ਵੀ ਹੈ, ਠੀਕ ਹੈ। ਉਹ ਸਾਨੂੰ ਹਾਲ ਤੱਕ ਉਹਨਾਂ ਨੇ NOC ਨਹੀਂ ਦੇਈ। ਮੈਂ ਹੁਣ ਇੱਕ NOC ਲੈ ਕੇ ਮੈਂ ਤੁਹਾਨੂੰ ਗੱਲ ਹੈ, ਮੇਰੀ ਇਹ ਮਨਸ਼ਾ ਕਿ ਅਸੀਂ ਲੋਕਾਂ ਦਾ ਉਲਾਂਭਾ ਉਤਾਰਾਂਗੇ ਕੰਕਰੀਟ ਬਣਾ ਕੇ ਔਰ ਬਹੁਤ ਛੇਤੀ ਅਸੀਂ ਇਹਨੂੰ ਕੰਕਰੀਟ ਦੀ ਬਣਾਵਾਂਗੇ, ਠੀਕ ਹੈ, ਜਿੰਨਾ ਅਸੀਂ ਲੇਟ ਹੋਇਆ, ਮੈਂ ਲੜਾਈ ਲੜ ਰਿਹਾ। ਤੁਹਾਨੂੰ ਯਾਦ ਹੋਊਗਾ, ਪਹਿਲਾਂ ਪ੍ਰੈਸ ਕਾਨਫਰੰਸ ਕਰਕੇ ਮੈਂ ਇੱਕ ਵਾਰ ਐਲਾਨ ਕਰਤਾ ਸੀ ਕਿ ਉਹ ਕੰਟਰੈਕਟ ਖਤਮ ਕਰਤਾ, ਪਰ ਉਹਨੇ ਹਾਈ ਕੋਰਟ ਸਟੇ ਲੈ ਲਈ। ਹੁਣ ਫੇਰ ਲੜ ਰਹੇ ਹਾਂ, ਖਤਮ ਕਰਾਵਾਂਗੇ ਔਰ ਬਹੁਤ ਛੇਤੀ ਤੁਹਾਨੂੰ ਕੰਕਰੀਟ ਦੀ ਜਿਹੜੀ ਹੈ ਇਹ ਸੜਕ ਬਣਾ ਕੇ ਦੇਵਾਂਗੇ। ਜਿਵੇਂ ਸੁਖਬੀਰ ਸਿੰਘ ਬਾਦਲ ਕਹਿੰਦਾ ਹੁੰਦਾ ਸੀ ਨਾ, ਉਹ ਤਾਂ ਕਹਿੰਦੇ ਸੀ ਅਸੀਂ ਉਹ ਸੜਕ ਬਣਾ ਕੇ ਦੇਵਾਂਗੇ, ਜੇ ਬੰਬ ਕਰੋਗੇ ਤਾਂ ਵੀ ਫੁੱਟੂ ਨਹੀਂ ਉਹ।